ਦਿੜਬਾ ਹਲਕੇ ਦੇ ਅੰਦਰ ਵਿਕਾਸ ਕਾਰਜਾਂ ਦੇ ਕੰਮਾਂ ਦੇ ਲਈ ਲੱਖਾਂ ਕਰੋੜਾਂ ਰੁਪਇਆ ਦੀਆਂ ਗ੍ਰਾਂਟਾਂ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਜਿੱਥੇ ਪਿੰਡਾਂ ਦੇ ਵਿੱਚ ਖੁਦ ਹਰਪਾਲ ਚੀਮਾ ਆਪ ਪਹੁੰਚ ਰਹੇ ਨੇ ਤੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਚੈੱਕ ਸੌਂਪ ਰਹੇ ਨੇ। ਦਿੜਬਾ ਹਲਕੇ ਦੇ ਪਿੰਡ ਸਫੀਪੁਰ ਕਲਾਂ ਤੇ ਪਿੰਡ ਸਮੂਰਾ ਤੋਂ ਇਲਾਵਾ ਮੁੰਸ਼ੀਵਾਲਾ ਤੇ ਹੋਰ ਪਿੰਡਾਂ ਦੇ ਵਿੱਚ ਗ੍ਰਾਂਟਾਂ ਜਾਰੀ ਹੋਈਆਂ, ਜਿੱਥੇ ਹਰਪਾਲ ਚੀਮਾ ਖੁਦ ਪੰਚਾਇਤਾਂ ਦੇ ਕੋਲ ਪਹੁੰਚ ਕੇ ਲੱਖਾਂ ਰੁਪਏ ਦੇ ਚੈੱਕ ਦਿੱਤੇ ਤੇ ਇਸ ਗੱਲ ਦੀ ਚਰਚਾ ਪਿੰਡਾਂ ਦੇ ਵਿੱਚ ਆਮ ਵੇਖਣ ਨੂੰ ਮਿਲ ਰਹੀ ਹੈ। ਪਿੰਡ ਦੇ ਲੋਕਾਂ ਦਾ ਇਹ ਕਹਿਣਾ ਹੈ ਕਿ ਅਕਸਰ ਵੇਖਿਆ ਜਾਂਦਾ ਹੈ ਕਿ ਚੈੱਕ ਲੈਣ ਦੇ ਲਈ ਚੰਡੀਗੜ੍ਹ ਜਾਂ ਵੱਡੇ ਸ਼ਹਿਰਾਂ ਦੇ ਵਿੱਚ ਲਾਈਨਾਂ ਦੇ ਵਿੱਚ ਲੱਗ ਕੇ ਚੈੱਕ ਲੈਣੇ ਪੈਂਦੇ ਨੇ, ਪਰ ਵਿੱਤ ਮੰਤਰੀ ਤਾਂ ਪਿੰਡ-ਪਿੰਡ ਜਾ ਕੇ ਪੰਚਾਇਤਾਂ ਨੂੰ ਚੈੱਕ ਦੇ ਰਹੇ ਨੇ ਤੇ ਵਿਕਾਸ ਕਾਰਜਾਂ ਲਈ ਇਹ ਇੱਕ ਬੜਾ ਹੀ ਵੱਡਾ ਸ਼ਲਾਘਾਯੋਗ ਤੇ ਵੱਖਰਾ ਅੰਦਾਜ਼ ਹੈ। ਜਿੱਥੇ ਮੰਤਰੀ ਹਰਪਾਲ ਚੀਮਾ ਦਾ ਇਹ ਅੰਦਾਜ਼ ਵੇਖਣ ਨੂੰ ਮਿਲਿਆ ਤੇ ਉੱਥੇ ਹਰ ਪਾਸੇ ਪੰਚਾਇਤਾਂ 'ਚ ਉਹਨਾਂ ਦੀ ਖੂਬ ਪ੍ਰਸ਼ੰਸਾ ਹੋ ਰਹੀ ਹੈ। ਕਾਂਸਲ ਦੀ ਹੱਟੀ ਵਾਲਿਆਂ ਦਾ ਨਵਾਂ ਸ਼ੋਰੂਮ ਟੌਪ ਕਲੈਕਸ਼ਨ ਖੁੱਲ ਚੁੱਕਿਆ ਹੈ ਤੇ ਇੱਥੇ ਬਲੂ ਡਾਟ ਕੰਪਨੀ ਦੀਆਂ ਇਲਾਕੇ ਦੇ ਹਰ ਸਕੂਲ ਦੀਆਂ ਵਰਦੀਆਂ ਵਧੀਆ ਤੇ ਘੱਟ ਰੇਟਾਂ ਤੇ ਮਿਲਦੀਆਂ ਨੇ। ਇਸ ਤੋਂ ਇਲਾਵਾ ਮਿਲਣਗੇ ਹਰ ਤਰ੍ਹਾਂ ਦੇ ਡਿਜ਼ਾਈਨਰ ਕੱਪੜੇ, ਜਿਵੇਂ ਕਿ pant coat, shirt, blazer, track suit, ਬੱਚਿਆਂ ਦੇ ਫੈਂਸੀ ਕੱਪੜੇ, ਉਹ ਵੀ ਘੱਟ ਰੇਟਾਂ ਤੇ। 3100 ਦੀ ਸ਼ਾਪਿੰਗ ਤੇ ਮਿਲਣਗੇ ਏਅਰਪੋਡਸ ਤੇ ਸਮਾਰਟ ਵਾਚ। 5100 ਦੀ ਸ਼ਾਪਿੰਗ ਤੇ ਲੈ ਜਾਓ ਆਪਣੇ ਨਾਲ ਦੋਵੇਂ ਗਿਫਟ। ਅੱਜ ਹੀ ਪਹੁੰਚੋ ਟੌਪ ਕਲੈਕਸ਼ਨ, ਜੁੱਤੀ ਮਾਰਕੀਟ ਦੇ ਬਿਲਕੁਲ ਸਾਹਮਣੇ, ਨੀਅਰ ਰਾਮਾ ਡਾਕਟਰ ਦਿੜਬਾ।
ਕਿਵੇਂ ਦੇਖਦੇ ਹੋ ਜੀ, ਵਿਕਾਸ ਕਾਰਜਾਂ ਦੇ ਲਈ ਅੱਜ ਪਿੰਡਾਂ ਦੇ ਵਿੱਚ ਚੈੱਕ ਵੰਡ ਰਹੇ ਹੋਗੇ, ਘਰ ਘਰ ਜਾ ਕੇ ਚੈੱਕ ਵੰਡੇ ਜਾ ਰਹੇ ਨੇਗੇ, ਕਿਸ ਤਰ੍ਹਾਂ ਦਾ ਮਾਹੌਲ ਦੇਖਦੇ ਹੋ?
ਅੱਜ ਮੈਂ ਹਰੇਕ ਪਿੰਡ 'ਚ ਜਾ ਕੇ, ਜਿਨ੍ਹਾਂ ਪਿੰਡਾਂ ਦੇ ਚੈੱਕ ਬਣ ਕੇ ਤਿਆਰ ਹੋਏ ਸੀਗੇ, ਅੱਜ ਮੈਂ ਸਾਰੇ ਪਿੰਡਾਂ 'ਚ ਖੁਦ ਜਾ ਕੇ ਸਰਪੰਚਾਂ ਦੇ ਘਰੇ ਜਾਂ ਪੰਚਾਇਤ ਘਰਾਂ 'ਚ ਜਾਂ ਜਿੱਥੇ ਵੀ ਸਰਪੰਚ ਸਾਹਿਬਾਨ ਨੇ ਇਕੱਠ ਕੀਤੇ ਨੇ, ਉਹਨਾਂ 'ਚ ਜਾ ਕੇ ਖੁਦ ਚੈੱਕ ਜਿਹੜੇ ਨੇ ਉਹ ਤਕਸੀਮ ਕਰ ਰਿਹਾ। ਸਭ ਤੋਂ ਪਹਿਲਾਂ ਮੈਂ ਸਵੇਰੇ ਇੱਕ ਗੁੱਜਰਾਂ ਪਿੰਡ ਦੇ ਅੰਦਰ 5 ਲੱਖ ਰੁਪਏ ਦੀ ਇੱਕ ਗ੍ਰਾਂਟ ਸੀਗੀ, ਉਹ ਦੇ ਕੇ ਆਇਆ ਗਾ। ਉਸ ਤੋਂ ਬਾਅਦ 37,40,000 ਰੁਪਏ ਜਿਹੜਾ ਉਹ ਖਨਾਲ ਖੁਰਦ ਲਈ ਗ੍ਰਾਂਟ ਜਾਰੀ ਕੀਤੀ ਆ, ਕਮਾਲਪੁਰ ਲਈ 34 ਲੱਖ ਰੁਪਇਆ, 29 ਲੱਖ ਰੁਪਇਆ ਕਾਨਗੜ੍ਹ ਲਈ, 51 ਲੱਖ ਰੁਪਇਆ ਜਿਹੜਾ ਉਹ ਸਫੀਪੁਰ ਕਲਾਂ ਦੇ ਲਈ, 29 ਲੱਖ ਰੁਪਇਆ ਜਿਹੜਾ ਸਮੂਰਾ ਦੇ ਲਈ। ਇਸ ਤੋਂ ਬਿਨਾਂ ਹੋਰ ਵੀ ਅਗਲੇ ਪਿੰਡ ਕਾਫੀ ਸਾਰੇ ਜਿਹੜੇ ਪੈਂਡਿੰਗ ਨੇ, ਉਹਨਾਂ ਸਾਰੇ ਪਿੰਡਾਂ ਨੂੰ ਅਸੀਂ ਚੈੱਕ ਦੇ ਰਹੇ ਹਾਂ ਤਾਂ ਕਿ ਵਿਕਾਸ ਦੇ ਕਾਰਜ ਜਿਹੜੇ ਉਹ ਤੇਜ਼ੀ ਦੇ ਨਾਲ ਹੋਣ। ਲਗਾਤਾਰ ਹਰੇਕ ਹਫਤੇ ਜਿੰਨੇ ਚੈੱਕ ਕੱਟੇ ਜਾਂਦੇ ਨੇ, ਉਹ ਸਾਰੇ ਲਗਾਤਾਰ ਅਸੀਂ ਵੰਡ ਦਿਆਂਗੇ। ਸੋ ਮੈਂ ਇਹ ਨਹੀਂ ਹੈਗਾ ਕਿ ਸਰਪੰਚ ਸਾਹਿਬਾਨ ਨੂੰ ਕਿਤੇ ਸੈਕਟਰੀਏਟ 'ਚ ਬੁਲਾਉਣਾ ਜਾਂ ਕਿਤੇ ਹੋਰ, ਮੈਂ ਉਹਨਾਂ ਦੇ ਪਿੰਡ 'ਚ ਜਾ ਕੇ, ਜਿੱਥੋਂ ਮੈਨੂੰ ਲੋਕਾਂ ਨੇ ਜਿਤਾ ਕੇ ਭੇਜਿਆ ਪੰਜਾਬ ਦੀ ਵਿਧਾਨ ਸਭਾ 'ਚ, ਉੱਥੇ ਜਾ ਕੇ ਖੁਦ ਮੈਂ ਉਹਨਾਂ ਲੋਕਾਂ 'ਚ ਜਾ ਕੇ ਜਿਹੜਾ ਇਹ ਚੈੱਕ ਤਕਸੀਮ ਕਰਦਾ ਤਾਂ ਕਿ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ ਔਰ ਵਿਕਾਸ ਦੇ ਕਾਰਜ ਲਗਾਤਾਰ ਜਾਰੀ ਰਹਿਣ।
ਲੋਕਾਂ 'ਚ ਸਰ ਚਰਚਾ ਹੈ ਜੀ ਪਿੰਡਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਕਿ ਪਹਿਲਾਂ ਜਿਹੜਾ ਹੈਗਾ ਚੈੱਕ ਲੈਣ ਦੇ ਲਈ ਲਾਈਨਾਂ ਦੇ ਵਿੱਚ ਲੰਘਣਾ ਪੈਂਦਾ ਸੀ ਔਰ ਜਾਣਾ ਪੈਂਦਾ ਸੀ। ਕਹਿੰਦੇ ਜਦੋਂ ਹੁਣ ਪੁੱਛਦੇ ਨੇ, ਕਹਿੰਦੇ ਮੰਤਰੀ ਸਾਹਿਬ ਚੈੱਕ ਦੇਣ ਆ ਰਹੇ ਨੇ, ਲੋਕ ਹੱਸਦੇ ਨੇ ਵੀ ਮੰਤਰੀ ਸਾਹਿਬ ਚੈੱਕ ਦੇਣ ਆਪ ਆ ਰਹੇ ਨੇਗੇ।
ਮੈਂ ਸਾਡੇ ਸਰਪੰਚ ਸਾਹਿਬ ਖੜੇ ਨੇਗੇ, ਇਹਨਾਂ ਨੂੰ ਫੋਨ ਕੀਤਾ, ਕਹਿੰਦੇ ਮੈਂ ਬਾਹਰ ਜਾਣਾ, ਮੈਂ ਕਿ ਮੈਂ ਮਿਲਣ ਆਉਣਾ। ਕਹਿੰਦੇ ਕੀ ਕੰਮ ਆ? ਮੈਂ ਕੰਮ ਕੋਈ ਨਹੀਂ ਹੈਗਾ, ਚੈੱਕ ਦੇਣ ਆਉਣਾ ਗਾ। ਸੋ ਮੇਰਾ ਕਹਿਣ ਦਾ ਭਾਵ ਆ, ਮੈਂ ਤਾਂ ਖੁਦ, ਕਿਉਂਕਿ ਜਦੋਂ ਟਾਈਮ ਹੁੰਦਾ ਮੈਂ ਹਰੇਕ ਸੈਟਰਡੇ ਸੰਡੇ ਲੋਕਾਂ ਦੇ ਦੁੱਖਾਂ 'ਚ ਸੁੱਖਾਂ 'ਚ ਹਿੱਸਾ ਪਾਉਣ ਦੇ ਲਈ ਔਰ ਵਿਕਾਸ ਕਾਰਜਾਂ ਲਈ ਹਮੇਸ਼ਾ ਹੀ ਮੇਰੀ ਜਿਹੜੀ ਇਹ ਰੁਚੀ ਆ ਕਿ ਮੈਂ ਖੁਦ ਜਾ ਕੇ ਦੇਖ ਕੇ ਆਵਾਂ। ਔਰ ਮੇਰੀ ਇਹੀ ਇਹਨਾਂ ਸਾਰਿਆਂ ਨੂੰ ਪ੍ਰੇਰਨਾ ਹੁੰਦੀ ਆ ਕਿ ਸਾਰਾ ਪੈਸਾ ਜਿਹੜਾ ਕੱਲਾ ਕੱਲਾ ਇੱਕ ਇੱਕ ਰੁਪਇਆ ਜਿਹੜਾ ਇਮਾਨਦਾਰੀ ਨਾਲ ਲਾਓ ਔਰ ਲੋਕ ਤੁਹਾਨੂੰ ਵੀ ਪਿਆਰ ਕਰਨਗੇ, ਸਾਨੂੰ ਵੀ ਪਿਆਰ ਕਰਨਗੇ। ਔਰ ਲੋਕਾਂ ਨੂੰ ਜੇ ਆਪਾਂ ਸਹੀ ਢੰਗ ਨਾਲ ਪੈਸੇ ਦੀ ਵਰਤੋਂ ਕਰਾਂਗੇ ਤਾਂ ਲੋਕ ਤੁਹਾਨੂੰ ਮਾਣ ਸਤਿਕਾਰ ਜਿਹੜਾ ਹੈਗਾ ਹੋਰ ਵੀ ਦੇਣਗੇ।
ਇਲਾਕੇ ਦੇ ਵਿੱਚ ਸਰ ਨਵੀਆਂ ਸੜਕਾਂ ਕੁਝ ਬਣ ਚੁੱਕੀਆਂ ਨੇ, ਕੁਝ ਬਣ ਰਹੀਆਂ ਨੇ ਜੀ। ਉਸ ਨੂੰ ਲੈ ਕੇ ਲੋਕ ਵੀ ਬੜੀ ਤਾਰੀਫ ਕਰ ਰਹੇ ਨੇ, ਪ੍ਰਸ਼ੰਸਾ ਕਰ ਰਹੇ ਨੇ ਸਰ ਵੀ ਸੜਕਾਂ ਬੜੀਆਂ।
ਬਿਲਕੁਲ, ਦਿੜਬੇ ਹਲਕੇ ਦੀ ਕੋਈ ਵੀ ਸੜਕ ਜਿਹੜੀ ਆ ਬਕਾਇਆ ਨਹੀਂ ਰਹਿੰਦੀ। ਇੱਕ ਦੋ ਸੜਕਾਂ ਦਾ ਕੰਮ ਜਿਹੜਾ ਉਹ ਪੈਂਡਿੰਗ ਪਿਆ ਸੀ, ਉਹਨਾਂ ਦਾ ਵੀ ਇਸੇ ਹਫਤੇ ਜਿਹੜਾ ਕੰਮ ਆ ਉਹ ਸਟਾਰਟ ਹੋ ਜਾਊਗਾ। ਟੈਂਡਰ ਅਲਾਟ ਹੋ ਚੁੱਕੇ ਨੇਗੇ। ਸੋ ਮਾਰਚ ਤੱਕ ਜਿਹੜੀਆਂ ਨੇ ਉਹ ਸਾਰੇ ਹਲਕੇ ਦੀਆਂ 100% ਸੜਕਾਂ ਜਿਹੜੀਆਂ ਉਹ ਮੁਕੰਮਲ ਹੋ ਜਾਣਗੀਆਂ। ਇੱਕ ਵੀ ਸੜਕ ਦਾ ਕੰਮ ਜਿਹੜਾ ਉਹ ਬਕਾਇਆ ਨਹੀਂ ਰਹੂਗਾ, ਤਾਂ ਕਿ ਲੋਕਾਂ ਨੂੰ ਜਿਹੜਾ ਕੰਮਾਂ ਕਰਨ ਦੇ ਵਿੱਚ ਕੋਈ ਦਿੱਕਤ ਨਾ ਆਵੇ।
ਸੰਗਰੂਰ ਦੇ ਵਿੱਚ ਸਰ ਪਰਾਲੀ ਦੇ ਕੇਸ ਸਭ ਤੋਂ ਵੱਧ ਨਜ਼ਰ ਆ ਰਹੇ ਨੇ, ਸਾਹਮਣੇ ਆ ਰਹੇ ਨੇ ਸਰ, ਕਿਵੇਂ ਦੇਖਦੇ ਹੋ?
ਦੇਖੋ, ਮੈਂ ਤਾਂ ਸਾਰੇ ਕਿਸਾਨ ਭਰਾਵਾਂ ਨੂੰ ਇੱਕੋ ਹੀ ਬੇਨਤੀ ਕਰੂੰਗਾ, ਉਹਨਾਂ ਨੂੰ ਹੱਥ ਜੋੜ ਕੇ ਇੱਕੋ ਹੀ ਬੇਨਤੀ ਕਰੂੰਗਾ ਕਿ ਸਾਨੂੰ ਜੋ ਸਾਨੂੰ ਸਾਡੇ ਗੁਰੂ ਸਾਹਿਬਾਨ ਨੇ ਸਿੱਖਿਆ ਦਿੱਤੀ ਆ, ਉਹ ਸਿੱਖਿਆ ਤੇ ਚੱਲਣ ਦਾ ਸਮਾਂ ਗਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸਾਨੂੰ ਹਵਾ ਨੂੰ ਬਚਾ ਕੇ ਰੱਖਣਾ ਪਊ, ਪਾਣੀ ਨੂੰ ਬਚਾ ਕੇ ਰੱਖਣਾ ਪਊ, ਧਰਤੀ ਨੂੰ ਬਚਾ ਕੇ ਰੱਖਣਾ ਪਊਗਾ, ਤਾਂ ਹੀ ਜਿਹੜਾ ਮੈਂ ਸਮਝਦਾ ਅਸੀਂ ਗੁਰੂ ਸਾਹਿਬਾਨ ਦੇ ਦਿੱਤੇ ਉਪਦੇਸ਼ਾਂ ਤੇ ਖਰੇ ਉਤਰ ਸਕਦੇ ਹਾਂ। ਸੋ ਸਾਨੂੰ ਗੁਰੂ ਸਾਹਿਬਾਨ ਦਾ ਉਪਦੇਸ਼ ਮੰਨਣਾ ਚਾਹੀਦਾ। ਔਰ ਇਹਦੇ ਨਾਲ ਸਭ ਤੋਂ ਪਹਿਲਾਂ ਜਦੋਂ ਕਿਸਾਨ ਖੇਤ ਦੇ ਵਿੱਚ ਜਾ ਕੇ ਅੱਗ ਲਾਉਂਦਾ, ਸਭ ਤੋਂ ਪਹਿਲਾਂ ਉਸ ਪੋਲਿਊਸ਼ਨ ਦਾ ਸ਼ਿਕਾਰ ਖੁਦ ਕਿਸਾਨ ਬਣਦਾ ਗਾ। ਔਰ ਸਰਕਾਰ ਵੱਲੋਂ ਵੱਡੀ ਪੱਧਰ ਤੇ ਮਸ਼ੀਨਰੀ ਜਿਹੜੀ ਆ ਮੁਹੱਈਆ ਕਰਵਾਈ ਜਾ ਰਹੀ ਆ। ਹੁਣ ਵੀ ਅਸੀਂ ਅਗਲੇ ਹਫਤੇ ਵੀ ਜਿਹੜਾ ਉਹ ਆਪਣਾ ਟਰਾਇਲ ਹੋ ਰਿਹਾ ਹੈਗਾ, ਅਗਲੇ ਹਫਤੇ ਵੀ ਇੱਕ ਡਰਾ ਨਿਕਲ ਰਿਹਾ ਹੈਗਾ, ਉਸ ਡਰਾ ਰਾਹੀਂ ਵੀ ਲੋਕਾਂ ਨੂੰ ਮਸ਼ੀਨਾਂ ਵੰਡੀਆਂ ਜਾਣਗੀਆਂ। ਸੋ ਲਗਾਤਾਰ ਸਰਕਾਰ ਮਸ਼ੀਨਾਂ ਵੰਡ ਰਹੀ ਹੈ ਤਾਂ ਕਿ ਪੰਜਾਬ ਜਿਹੜਾ ਬਿਲਕੁਲ ਪੋਲਿਊਸ਼ਨ ਮੁਕਤ ਹੋਵੇ, ਵਾਤਾਵਰਨ ਸਾਫ਼ ਹੋਵੇ। ਜਦੋਂ ਵਾਤਾਵਰਨ ਸਾਫ਼ ਹੋਊਗਾ ਤਾਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਜਿਹੜੀ ਆ ਉਹ ਵੀ ਬਚਤ ਹੋਊਗੀ।
ਬੀਜੇਪੀ ਦੇ ਵੱਲੋਂ ਸਰ ਕੁਝ ਸਵਾਲ ਖੜੇ ਕੀਤੇ ਜਾਂਦੇ ਨੇ ਅਰਵਿੰਦ ਕੇਜਰੀਵਾਲ ਹੋਰਾਂ ਦੇ ਉੱਪਰ, ਕਹਿੰਦੇ ਕਿ ਸ਼ੀਸ਼ ਮਹਿਲ ਬਣਾ ਕੇ ਉਹਨਾਂ ਨੂੰ ਕੋਠੀ ਅਲਾਟ ਕਰ ਦਿੱਤੀ ਗਈ ਹੈਗੀ।
ਬੀਜੇਪੀ ਦੇਸ਼ ਦੇ ਅੰਦਰ ਇਕਲੌਤੀ ਪਾਰਟੀ ਹੈ ਜਿਹੜੀ ਸਭ ਤੋਂ ਵੱਧ ਝੂਠ ਬੋਲਣ ਦਾ ਆਦੀ ਆ। ਮੇਰੇ ਘਰ ਦੇ ਨਾਲ 50 ਨੰਬਰ ਕੋਠੀ ਹੈ ਜਿਹਦੇ ਬਾਰੇ ਝੂਠ ਬੋਲਿਆ ਜਾ ਰਿਹਾ। ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਦੋਂ ਮੈਂ ਚੰਡੀਗੜ੍ਹ ਹੁੰਨਾ, 10 ਵਾਰ ਉਸ ਕੋਠੀ ਦੇ ਅੱਗੇ ਦੀ ਲੰਘਦਾ ਗਾ, ਤੇ ਬਿਲਕੁਲ ਜਿੱਦਾਂ ਦੇ ਸਾਡੇ ਘਰ ਨੇ ਉਸ ਤਰ੍ਹਾਂ ਦੀ ਉਹ ਕੋਠੀ ਆ। ਉਹ ਸਪੈਸ਼ਲ ਗੈਸਟ ਹਾਊਸ ਜਿਹੜਾ ਉਹਨੂੰ ਡਿਕਲੇਅਰ ਕੀਤਾ ਗਾ। ਅਸੀਂ ਹੋਰ ਵੀ ਬਹੁਤ ਸਾਰੀਆਂ ਪ੍ਰਾਪਰਟੀਆਂ ਗੈਸਟ ਹਾਊਸ ਡਿਕਲੇਅਰ ਕਰ ਰਹੇ ਹਾਂ, ਕਿਉਂਕਿ ਗੁਰੂ ਸਾਹਿਬਾਨ ਦਾ 350ਵਾਂ ਗੁਰਪੁਰਬ ਆ ਰਿਹਾ ਹੈਗਾ। ਉਹਦੇ ਲਈ ਬਹੁਤ ਸਾਰੇ ਮੁੱਖ ਮੰਤਰੀ, ਦੇਸ਼ ਭਰ ਦੇ ਮੁੱਖ ਮੰਤਰੀ ਆ ਰਹੇ ਨੇ, ਵੱਡੇ ਵੱਡੇ ਡਿਗਨਿਟਰੀਜ਼ ਆ ਰਹੇ ਨੇਗੇ, ਚੀਫ ਜਸਟਿਸ ਆ ਰਹੇ ਨੇ, ਜੱਜਸ ਆ ਰਹੇ ਨੇ। ਉਹਨਾਂ ਨੂੰ ਠਹਿਰਾਉਣ ਦੇ ਲਈ ਅਸੀਂ ਸਪੈਸ਼ਲ ਜਿਹੜੇ ਗੈਸਟ ਹਾਊਸ ਨੇ ਉਹ ਡਿਕਲੇਅਰ ਕਰ ਰਹੇ ਹਾਂਗੇ। ਸੋ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਸਾਡੇ ਅੱਜ ਮੈਂ ਸਮਝਦਾ ਗੁਰੂਆਂ ਦਾ ਵੀ ਅਪਮਾਨ ਕਰਦੀ ਆ, ਬਿਲਕੁਲ ਕਿਤੇ ਸਤਿਕਾਰ ਨਹੀਂ ਕਰਦੀ। ਅਸੀਂ ਬਹੁਤ ਬੜੇ ਅੱਛੇ ਜਿਹੜੀ ਸਦਭਾਵਨਾ ਦੇ ਨਾਲ, ਬੜੇ ਪਿਆਰ ਸਤਿਕਾਰ ਦੇ ਨਾਲ ਗੁਰੂ ਸਾਹਿਬਾਨ ਦਾ 350ਵਾਂ ਗੁਰਪੁਰਬ ਮਨਾ ਰਹੇ ਹਾਂ, ਪਰ ਲੇਕਿਨ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹਦੇ ਤੇ ਉੱਤੇ ਵੀ ਰਾਜਨੀਤੀ ਕਰਦੀ ਹੈ। ਅਜਿਹੀ ਰਾਜਨੀਤੀ ਪੰਜਾਬ ਦੇ ਲੋਕਾਂ ਨੂੰ ਬਰਦਾਸ਼ਤ ਨਹੀਂ ਹੋਣੀ।